ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਠੀਕ ਠਾਕ ਜੋ?
ਵਧੀਆ ਵਧੀਆ, ਚੜ੍ਹਦੀ ਕਲਾ ਵੀਰ ਜੀ। ਆਪਣੇ ਕੋਲ ਅੱਜ ਵੀਰ ਜੀ ਦੋ ਝੋਟੀਆਂ ਵਿਖਾਉਣ ਲੱਗੇ Lakha Dairy Farme ਤੇ।
ਹਾਂਜੀ।
ਨਵਾਂ ਆਪਣਾ ਚੈਨਲ, ਵੀਰਾਂ ਨੇ ਬੜਾ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕੀਤਾ ਹੋਇਆ।
ਹਾਂਜੀ ਹਾਂਜੀ।
ਵੱਧ ਤੋਂ ਵੱਧ ਸਬਸਕ੍ਰਾਈਬ ਕੀਤਾ ਹੋਇਆ।
ਕਿੰਨਾ ਕੁ ਮਾਣ ਬਖਸ਼ਣ ਡੇ ਵੀਰ?
ਮਾਣ ਪੂਰਾ ਬਖਸ਼ਣ ਡੇ ਵੀਰ ਜੀ, ਚੜ੍ਹਦੀ ਕਲਾ ਵੀਰਾਂ ਦੀ। ਧੰਨਵਾਦ ਕਰਦੇ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਆ।
ਹਾਂਜੀ ਹਾਂਜੀ।
ਸੋਹਣੇ ਸੋਹਣੇ ਕਮੈਂਟ ਕਰਦੇ, ਲਾਈਕ ਕਰਦੇ ਆ।
ਹਾਂਜੀ।
ਵੀਡੀਓ ਨੂੰ ਸ਼ੇਅਰ ਕਰਦੇ ਆ।
ਤੇ ਭਾਅ ਨਾ ਮੈਂ
ਬੜੀਆਂ ਬੜੀਆਂ ਚੰਗੀਆਂ, ਜ਼ਿਆਦੀਆਂ ਚੰਗੀਆਂ ਝੋਟੀਆਂ ਵੀਰਾਂ ਨੂੰ ਲੈ ਕੇ ਦੇਣ ਡੇ ਆ।
ਹਾਂਜੀ।
ਤੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ।
ਤੇ ਬਾਕੀ ਵੀਰ ਜੀ ਹੋਰ ਕੋਈ ਜਾਣਕਾਰੀ ਦੇਣੀ ਹੋਵੇ?
ਹੋਰ ਵੀ ਚਾਰ ਪੰਜ ਪਸ਼ੂ ਚੰਗੀਆਂ ਮੱਝਾਂ ਵੀਰ ਜੀ ਲਿਆਈਆਂ ਦੁੱਧ ਵਾਲੀਆਂ।
ਹਾਂਜੀ।
12-14 ਲੀਟਰ, 15-15 ਲੀਟਰ ਵਾਲੀਆਂ ਪਸ਼ੂ ਵਿਖਾਉਂਦੇ, ਚੰਗੀਆਂ ਮਈਆਂ, ਨਸਲੀ ਮਈਆਂ ਲਈਆਂ ਵੇਖ ਕੇ।
ਤੇ ਬਾਕੀ ਵੀਰ ਜੀ ਆਪਾਂ
ਬਾਕੀ ਸੋਇਆ ਮਾਲ ਲਿਆਉਂਦੇ ਚੋ ਚਵਾ ਕੇ ਪੂਰਾ ਨਸਲ ਦੀਆਂ ਝੋਟੀਆਂ।
ਅੱਜ ਕਿੰਨੀਆਂ ਜੋ?
ਅੱਜ ਦੋ ਝੋਟੀਆਂ ਵਿਖਾਵਾਂਗੇ ਚੰਗੀਆਂ ਟੌਪ ਦੀਆਂ।
ਆਹ ਝੋਟੀ ਦੀ ਕੀ ਡਿਟੇਲ ਹੈ ਵੀਰ ਜੀ?
ਹਰਿਆਣੇ ਦੀ ਝੋਟੀ ਵਿਖਾਵਾਂਗੇ।
ਕੀ ਡਿਟੇਲ ਜੋ?
ਇਹ ਵੀਰ ਜੀ ਦੂਜਾ ਸੂਆ ਸੂਈ ਝੋਟੀ।
ਹਾਂਜੀ।
ਅੱਜ ਚੌਥਾ ਦਿਨ, ਕੱਟੀ ਮਗਰ ਆ।
ਕੱਟਾ ਜੋ, ਕੱਟਾ।
ਕੱਟਾ ਜੋ?
ਕੱਟਾ, ਹਾਂਜੀ।
ਤੇ ਝੋਟੀ ਥੱਲੇ 12 ਕਿਲੋ ਬੋਲਾ ਲਾ ਲਓ ਕੋਈ ਦੁੱਧ ਲਾ ਲੇ। ਅੱਜ ਚੌਥੇ ਤੇ ਪੰਜਵਾਂ ਦਿਨ ਸੂਈ ਨੂੰ।
ਚੌਥੇ ਤੇ ਵੀਰਾਂ ਦਾ ਪੰਜਵਾਂ ਦਿਨ ਆ, ਬੱਚਾ ਠਾ ਕੇ ਵਿਖਾ ਦੇਣੇ ਵੀਰ ਜੀ, ਤੁਸੀਂ ਆਪ ਹੀ ਵੇਖ ਲਓ ਕਿੰਨੇ ਦਿਨਾਂ ਦਾ ਹੈ।
ਵੇਖੋ।
ਤੇ ਵੀਰ ਜੀ ਹੁਣ ਕਿੰਨਾ ਦੁੱਧ ਚੋਂਦੇ ਜੇ ਬੋਲਾ?
12 ਲੀਟਰ ਵੀਰ ਜੀ ਬੋਲਾ ਹੈ ਠੰਡਾ ਕਰਕੇ।
ਵੀਰਾਂ ਦਾ 12 ਲੀਟਰ ਬੋਲਾ ਹੀ ਆ, ਕੋਈ ਦੁੱਧ ਲੈ ਲੇ। ਕਿੰਨੇ ਤੱਕ ਝੋਟੀ ਚੱਲ ਜੂ ਵੀਰ ਜੀ?
ਝੋਟੀ ਦੁੱਧ 16 ਕਿਲੋ ਦੇ ਦੂਗੀ, 15 ਦੀ ਗਾਰੰਟੀ ਦੇ ਦਾਂਗੇ।
15 ਕਿਲੋ ਦੀ ਵੀਰਾਂ ਦਾ ਗਾਰੰਟੀ। ਵੇਖ ਲਓ, ਜੈਡ ਬਲੈਕ ਇੱਕ ਰੰਗ ਵਾਲੀ।
ਚਾਰੋਂ ਤੇ ਸਿਫਤਾਂ ਝੋਟੀ ਦੀਆਂ।
ਇੱਧਰ ਵੇਖੋ ਵੀਰ ਜੀ, ਥਣ ਗੁੱਲਾ ਵੇਖੋ ਝੋਟੀ ਦਾ, ਕਿਆ ਬਾਤ ਆ ਵੀਰ ਜੀ।
ਗਾੜ ਝੋਟੀ ਦੀ 2 ਕਿਲੋ ਗਾੜ ਹੀ ਹੈ।
ਵੀਰਾਂ ਦਾ ਗਾੜ ਹੀ ਆ 2 ਕਿਲੋ। ਥਣ ਹੀ ਦੱਸਦੇ ਵੀਰ ਜੀ ਦੁੱਧ ਦੇਣ ਵਾਲਾ, ਚੰਗਾ ਥਣ ਲੱਗਾ ਆ, ਕਿੱਲੇ ਗੱਡੇ ਆ ਤੇ।
ਬਿਲਕੁਲ ਜੈਡ ਬਲੈਕ। ਅੱਖ ਵੇਖੋ ਵੀਰ ਜੀ ਝੋਟੀ ਦੀ, ਅੱਖ ਵਿਖਾਓ ਮਾੜੀ।
ਹੈ ਵੀ ਠੰਡੀ ਸੀਲ ਲੱਗ ਝੋਟੀ। ਨਹੀਂ ਵੀਰ ਜੀ, ਇਹ ਕਿੱਥੋਂ ਕੱਢ ਕੇ ਲਿਆਉਂਦੇ ਏਡੇ ਏਡੇ ਨਗੀਨੇ?
ਹਰਿਆਣੇ ਦੀ ਝੋਟੀ ਆ।
ਹਰਿਆਣੇ ਦੀ।
ਅਸਲ ਹਰਿਆਣੇ ਦੀ।
ਅਸਲ ਅਸਲ ਦਿਖਦੀ ਆ ਵੀਰ ਜੀ, ਰੰਗ ਹੀ ਦਿਖਣ ਡਿਆ ਤੇ। ਚੰਗੀ ਝੋਟੀ ਐ, ਲਿਸ਼ਕਾਰੇ ਮਾਰਦੀ ਆ ਤੇ ਰੰਗ ਵੇਖੋ ਕਿਦਾਂ ਲਿਸ਼ਕਦਾ ਝੋਟੀ ਦਾ। ਟਿਮਕਣੇ ਵਾਲੀ ਝੋਟੀ ਵੀਰ ਜੀ, ਮਗਰ ਟਿਮਕਣੇ ਲੱਗੇ ਆ। ਵੇਖ ਲਓ ਨਿਸ਼ਾਨੀ ਦੁੱਧ ਦੀ ਜ਼ਿਆਦੀ ਜਿਹੜੀ ਮਾਤਰਾ ਜਾਂਦੀ ਆ। ਵੇਖ ਲਓ ਦੋ ਟਿਮਕਣੇ ਵਾਲੀ ਝੋਟੀ, ਥਣ ਬਹੁਤਾ ਹੀ ਸ਼ਾਨਦਾਰ ਲੱਗਾ। ਚਵਾਈ ਵੀਰ ਕਿਦਾਂ ਦੀ ਇਹਦੀ?
ਚਵਾਈ ਵੀਰ ਜੀ ਉਂਗਲ ਉਂਗਲ ਜਿੱਡੀ ਮੋਟੀ ਹੈ, ਧਾਰ ਨਾ ਹੋਵੇ।
ਹਾਂਜੀ।
ਤੇ ਝੋਟੀ ਫਰੀ ਦੇ ਦਾਂਗੇ। ਪੂਰੀ ਬਾਲਟੀ ਛੇਕ ਕੱਢਦੀ, ਖੁੱਤੀ ਪਾ ਦੂਗੀ।
ਵਾਕਿਆ ਵੀਰਾਂ ਦਾ ਉਂਗਲ ਉਂਗਲ ਜਿੱਡੀ। ਵੇਖੋ।
ਥਣ ਵੀਰ ਜੀ ਵੇਖੋ, ਥਣ ਲੱਗਾ ਤਾਂ ਬੋਤਲਾਂ ਬੋਤਲਾਂ ਲੱਗੀਆਂ ਹੋਈਆਂ।
ਨਹੀਂ, ਬੜਾ ਥਣ ਲੰਮਾ, ਬੜਾ ਚੱਡਾ ਵੀਰ ਜੀ, ਦੱਸਦੀ ਆ ਝੋਟੀ। ਕਿੰਨੇ ਦੀ ਦੇ ਦਈਏ ਵੀਰ ਜੀ ਅੱਜ?
ਝੋਟੀ ਦੇ ਵੀਰ ਜੀ ਹੈਗੀ ਆ 1,25,000 ਦੀ।
ਨਹੀਂ, ਦੱਸ ਛੱਡੋ।
ਹਾਂ ਤੇ ਨਾ ਝੋਟੀ 1 ਲੱਖ।
ਮੁੱਲ ਉਹ ਵੀਰ ਕਰਿਆ ਕਰੋ ਵੀ ਜਿਹੜਾ ਕੀਤਾ ਨਾ ਹੋਵੇ ਕਿਸੇ ਨੇ।
ਅੱਗੇ ਵੀਰਾਂ ਨੇ 100 ਵੀਰਾਂ ਦਾ ਫੋਨ ਆਇਆ ਭਰਾਵਾਂ ਦਾ।
ਹਾਂਜੀ।
ਵੀ ਸਭ ਤੋਂ ਰੇਟ ਤੁਹਾਡਾ ਜਾਇਜ਼ ਹੁੰਦਾ ਹੈ।
ਜਾਇਜ਼ ਹੀ ਰੱਖਣਾ, ਕਮਾਈ ਨਿੱਕੀ।
ਜਾਇਜ਼ ਕਮਾਈ ਨਾਲ ਵੇਖੋ, ਤੁਹਾਡੇ ਵੀਰ ਜੀ ਸਾਹਮਣੇ ਰੋਜ਼ ਦੋ ਤਿੰਨ ਵੀਡੀਓ ਪਾਉਣ ਡੇ ਮੱਝਾਂ ਦੀਆਂ।
ਨਹੀਂ, ਹਾਂਜੀ ਵੀਰ, ਅੱਧਾ ਘੰਟਾ ਹੀ ਵੀਰ ਜੀ ਲੱਗਦਾ।
ਹਾਂਜੀ, ਤੇ ਝੋਟੀ 1 ਲੱਖ।
ਛੱਡ ਦੋ।
ਹਾਂ ਨਾ 15,000 ਦੀ।
ਹਾਂ ਨਾ ਇੱਕ 15 ਦੀ ਵੀਰ ਜੀ, ਅੱਜ ਦੇ ਬਾਜ਼ਾਰ 'ਚ।
ਪਰ ਝੋਟੀ ਮਿਲਦੀ ਨਹੀਂ।
ਮਿਲਦੀ ਨਹੀਂ ਇੱਕ 15 ਦੀ ਵੀਰ ਜੀ। ਝੋਟੀ ਇੱਕ 25 ਦੀ ਵੇਚ ਦਈਦੀ ਆ, ਪਰ ਨਹੀਂ, ਕੰਮ ਉਹ ਕਰਨਾ ਸਾਫ ਸੁਥਰਾ ਵੀ ਜਿਹੜੇ ਆਉਂਦਿਆਂ ਆਉਂਦਿਆਂ ਹੀ ਜਾਣ।
ਆਉਂਦਿਆਂ
ਉੜਦਿਆਂ ਉੜਦੀਆਂ ਹੀ ਜਾਣ। ਵੇਖੋ ਵੀਰਾਂ ਦਾ 1.15 ਦੀ ਝੋਟੀ ਦੇ ਦਾਂਗੇ। ਵੇਖੋ ਇੱਥੇ ਆਣ ਕੇ ਵੀਰ ਮੇਰਾ ਤਸੱਲੀ ਕਰਕੇ ਖੜੇ।
ਬਾਕੀ ਵੀਰ ਜੇ ਕਿਸੇ ਵੀਰ ਸੱਜਣ ਦੇ ਘਰ ਜਾਊਗੀ ਨਾ, ਝੋਟੀ ਲਾਹ ਕੇ ਪੈਸੇ ਦੇ ਦੇ, ਸਾਰਾ ਕੁਝ ਆਲੇ ਦੁਆਲੋਂ ਵੇਖ ਕੇ ਫਿਰ ਪੈਸੇ ਦੇਵੇ।
ਹਾਂਜੀ,
ਵੀ ਜੇ ਮਹੀਂ ਦੇ ਵਿੱਚ ਇੱਕ ਨਿੱਕਾ ਜਿੰਨਾ ਵੀ ਨੁਕਸ ਕਰ ਦੂੰਦਾ, ਝੋਟੀ ਫਰੀ।
ਚਲੋ ਸਾਈ ਪਾਉਣ ਦੀ ਵੀ ਨਹੀਂ ਲੋੜ ਵੀਰ ਜੀ, ਏਡੀ ਚੰਗੀ ਝੋਟੀ ਆ।
ਵੇਖੋ,
ਅੱਗੇ ਵੀ ਮਈਆਂ ਆਪਣੀਆਂ ਇਦਾਂ ਹੀ ਗਈਆਂ ਵੀਰ ਜੀ ਕੋਈ।
ਏਦਾਂ ਗਈਆਂ।
ਆਹ ਵੇਖੋ ਵੀਰ ਜੀ, ਵੀਰ ਕਹਿੰਦਾ ਚੰਗੀ ਤਸੱਲੀ ਕਰਕੇ ਪੈਸੇ ਵੀਰ ਮੇਰਾ ਕੋਈ ਦਵੇ, ਕੋਈ ਸਾਨੂੰ ਡਰ ਟੈਨਸ਼ਨ ਨਹੀਂ। ਕਿਉਂ ਵੀਰ ਜੀ?
ਇਹ ਵੀਰ ਜੀ ਵੀਡੀਓ ਪਾਤੀ ਆ ਤਾਂ ਬਾਅਦ ਸਾਈ ਪਵਾ ਗਏ ਤੇ ਬਾਅਦ 'ਚ ਕਹਿੰਦੇ ਸਾਡੇ ਖਾਤੇ 'ਚ ਪੈਸੇ ਪਾਓ, ਉਹ ਕੰਮ ਨਹੀਂ ਆ।
ਹਾਂਜੀ ਹਾਂਜੀ
ਮੇਰਾ ਵੀਰ ਝੋਟੀ ਲੈ ਜੇ, ਕੋਈ ਸਾਈ ਪਾਵੇ 2000 ਜਾਂ 3000, ਝੋਟੀ ਲਾ ਲੇ ਆਪਣੇ ਘਰ, ਚਾਰ ਚੁਫੇਰੇ ਝੋਟੀ ਵੇਖ ਕੇ ਨਾ ਤੇ ਪੂਰੀ ਆਪਣਾ ਮਨ ਖੁਸ਼ ਕਰਕੇ ਫਿਰ ਪੈਸੇ ਦੇ ਦੇ।
ਹਾਂਜੀ, ਪਾਸ ਕਰਕੇ ਆ ਫੇਰ। ਤੇ ਦੂਜੀ ਮਹੀਂ ਦੀ ਡਿਟੇਲ ਦੱਸੋ ਵੀਰ ਜੀ।
ਆਖੋ ਖਾਓ ਝੋਟੀ।
ਨਹੀਂ ਵੇਖ ਲਈ ਹੈ, ਵੇਖ ਲਈ ਹੈ। ਨਹੀਂ ਦੇਖਦੀ ਹੈ ਵੀਰ ਜੀ।
ਹਾਂਜੀ, ਬਾਕੀ ਕਰਮ ਵਾਲੀ ਝੋਟੀ, ਠੰਡੀ ਚਾਰੂ।
ਨਹੀਂ ਨਸਲ ਹੈ ਵੀਰ ਜੀ, ਤੋਕੜੀ ਭਾਵੇਂ ਕੋਈ 70 ਦੀ ਦੇ ਦੇ।
ਹਾਂਜੀ, ਮਈਆਂ ਦੇ ਵਿੱਚ ਆਪਣੇ ਹੋਰ ਹੀ ਤੇ ਦੋ ਆ ਬੜੀਆਂ ਚੰਗੀਆਂ ਚੱਲੀਆਂ ਕਪੂਰਥਲੇ ਵੇਗੀਆਂ।
ਚਲੋ ਠੀਕ ਜੀ। ਤੇ ਆਹ ਵੀਰ ਜੀ ਡਿਟੇਲ ਮੈਂ ਦੀ ਵੱਡੇ ਦੀ।
ਇਹ ਮੈਂ ਵੀਰ ਜੀ ਤੀਜਾ ਸੂਆ ਮੈਂ ਆ ਤੇ ਅੱਜ ਸੂਈ ਨੂੰ ਇਹਨੂੰ ਹੋ ਗਏ 7 ਦਿਨ, ਕੱਟਾ ਮਗਰ ਆ।
ਹਾਂਜੀ, ਕੱਟਾ ਮਗਰ 7 ਦਿਨ ਹੋ ਗਏ ਆ।
ਹਾਂਜੀ, ਇਸ ਟਾਈਮ 11 ਲੀਟਰ ਦੁੱਧ ਤਿਆਰ ਹੈ।
11 ਕਿਲੋ ਵੀਰਾਂ ਦਾ ਦੁੱਧ ਤਿਆਰ ਹੈ।
ਦੁੱਧ 12 ਲੀਟਰ, ਪਰ 11 ਨਾਲ ਘਲਾਵਾਂਗੇ।
11 ਨਾਲ ਵੀਰ ਦੁੱਧ ਦਾ 12, ਪਰ 11 ਨਾਲ ਘਲਾਵਾਂਗੇ। ਵੱਡੀ ਮਹੀਂ ਫੁੱਲ ਸਾਈਜ਼, ਨਿੱਕੀ ਨਹੀਂ ਜੋ ਮਹੀਂ, ਵੱਡੀ ਮਹੀਂ ਜੋ ਗਿਣਿਓ ਵੱਡੀ।
ਬੜੀ ਵੱਡੀ ਮੈਂ ਵੀਰ ਜੀ ਵੰਡ ਤੇ ਕੱਲ ਹੀ ਸਾਡੇ ਕੋਲ ਆਈ ਤੇ ਇਹਨੇ ਪੱਠੇ ਤੋਂ ਮੂੰਹ ਨਹੀਂ ਚੁੱਕਿਆ ਦੀ ਵੰਡ ਜਿੰਨਾ ਵੀ ਮੇਰੇ ਅੱਗੇ ਬੋਰੀ ਢੇਰੀ ਕਰਦਾ ਬੋਰੀ ਖਾ ਜੂ।
ਬੋਰੀ ਖਾ ਜੂਗੀ। ਖੋਲ ਫਿਰ ਵੀਰ ਇਹਨੂੰ ਤੋਰ। ਵੀਰਾਂ ਦਾ ਵੱਡੀ ਮੈਂ ਪੂਰੀ ਜੋ ਵੰਡ ਤੇ ਭਾਵੇਂ ਬੋਰੀ ਖੋਲ ਦੋ, ਦੁੱਧ ਵੀ ਇਦਾਂ ਦੀ ਮਹੀਂ ਕਰਦੇ।
ਬਾਕੀ ਲੰਮੀ ਵੇਖੋ ਮਹੀਂ ਕਿੰਨੀ ਲੰਮੀ ਮੈਂ।
ਨਹੀਂ ਵੀਰ ਜੀ ਦੇਖਦੀ ਆ ਮੈਂ ਡੇਅਰੀ ਵਾਲੀ ਮਹੀਂ ਆ, ਡੇਅਰੀ ਵਾਲੀ ਮਹੀਂ ਆ।
ਹਾਂਜੀ, ਲੰਬਾਈ ਮਹੀਂ ਦੀ ਹੋਊਗੀ
ਇਹਨਾਂ ਨੂੰ ਡੇਅਰੀ ਵਾਲੀ ਆਂਦੇ, ਹੁਣ ਨਿੱਕੀਆਂ ਮੋਟੀਆਂ ਨੂੰ ਡੇਅਰੀ ਵਾਲੀ ਦੱਸੀ ਜਾਂਦੇ। ਆਪਾਂ ਵੀ ਡੇਅਰੀ 'ਚ ਚਲੋ ਮਾਲ ਵੇਚਿਆ। ਆਹ ਜੋ ਮਹੀਂ ਅਸਲ ਡੇਅਰੀ ਵਾਲੀ ਆ, ਤੋਕੜੀ ਮਹੀਂ 60 65 ਦੀ ਆ।
ਆ ਜਿਹਨੂੰ ਮੈਂ ਕਹਿੰਦੇ।
ਚੱਲ ਲੈ ਆਵੋ ਵੀਰ ਜੀ, ਠੰਡੀ ਸੀਸ ਲੱਗ ਵੱਡੀ ਮੈਂ ਆ। ਲੈ ਆਓ ਵੀਰ ਜੀ, ਲੈ ਆਓ।
ਵੇਖੋ ਮੈਂ
ਐ ਲੰਮੀ ਤਸੱਲੀ ਕਰਾਇਆ ਕਰੋ ਵੀਰ ਜੀ, ਡੰਗਰ ਦੇਖਣ ਪੂਰੇ ਸਾਫ਼। ਇਹ ਨਹੀਂ ਫੜ ਲਓ ਫੜ ਲਓ ਵਾਲਾ ਕੰਮ ਨਹੀਂ ਆ।
ਠੰਡਾ ਮਾਲ ਵੀਰ ਜੀ, ਕਿਸੇ ਨੇ ਨਿਆਣਾ ਸਿਆਣੇ ਜਨਾਨੀਆਂ ਭੈਣਾਂ ਨੇ ਫੜਨੀ ਨਹੀਂ ਮੱਝਾਂ, ਇਹ ਨਹੀਂ ਉਹ ਮਹੀਂ ਮਾਰ ਕੀ ਮਹੀਂ ਲਈ।
ਹਾਂਜੀ, ਮਾਰ ਕੀ ਮਹੀਂ ਵੀਰਾਂ ਦਾ ਕਦੇ ਨਹੀਂ ਲਈ, ਠੰਡੀ ਸੀਸ ਲੱਗ ਮੱਝ ਆ। ਥਣ ਚੱਡਾ ਚੈੱਕ ਕਰ ਲਓ ਵੀਰ ਜੀ। ਕਾਲੀ ਸ਼ਾਹ ਇਹ ਵੀ ਵੀਰ ਜੀ ਮਹੀਂ ਆਗੇ, ਕਰਤੂਤ ਵਾਲੀ ਆ ਮੱਝ ਆ।
ਕਾਲੀ ਸ਼ਾਮ
ਮਗਰ ਬੱਚਾ ਜੋ ਕੱਟਾ, ਤਾਜੀ ਸੂਈ ਆ। ਵੇਖ ਲਓ ਕਿੰਨੇ ਕੁ ਦਿਨਾਂ ਦੀ ਸੂਈ, ਮਹਾ ਅੱਜ ਸਤਵਾਂ ਦਿਨ ਵੀਰਾਂ ਦਾ ਸੂਈ ਨੂੰ।
ਸਤਵਾਂ ਦਿਨ
ਥਣ ਚੱਡਾ ਐ ਚੈੱਕ ਤਸੱਲੀ ਕਰੋ ਵੀਰ ਜੀ। ਅੱਗੇ ਵੀਰ ਮਾਲ ਖਰੇ ਤੋਂ ਖਰਾ ਲਿਆਈਦਾ, ਪਰ ਇਹ ਨਗੀਨੇ।
ਝੋਟੀ ਵੀਰ ਜੀ ਸਾਰੀ ਮਹੀਂ ਵੀਰ ਜੀ, ਜਦੋਂ ਅਸੀਂ ਲੱਖ ਰੁਪਿਆ ਕਿਸੇ ਦੇ ਘਰ ਲਾਉਂਦੇ ਆ ਨਾ, ਪੂਰੀ ਮਹੀਂ ਚਵਾ ਕੇ ਪਸਮਾ ਕੇ ਕੱਲਾ ਕੱਲਾ ਥਣ ਬੜਾ ਕੁ ਕੁਆਲਿਟੀ ਵੇਖਣੀ ਪੈਂਦੀ ਮਹੀਂ।
ਹਾਂਜੀ, ਨਹੀਂ ਹਾਂਜੀ, ਐਡੀ ਛੇਤੀ ਪੈਸੇ।
ਇਹ ਨਹੀਂ ਵੀ ਖੋਤਾ ਘੋੜਾ ਕੇ ਕਰਦਾ। ਇੱਕ ਬੰਦੇ ਵੀ ਵਪਾਰ ਜਿਹਾ ਕਰਨ ਦੇ ਨਾ ਵੀ ਲਿਆ ਕੇ ਤੇ ਵੇਚਤੀ।
ਹਾਂਜੀ।
ਨਾ ਪਤਾ ਮਹੀਂ ਦੇ ਥਣ ਜੁੜੇ ਆ।
ਹਾਂਜੀ।
ਨਾ ਪਤਾ ਮਹੀਂ ਦਾ ਲੇਵਾ ਕਹਿਣ ਜਾਣ ਡਿਆ।
ਹਾਂਜੀ ਹਾਂਜੀ।
ਮਹੀਂ ਪੂਰੀ ਪਰਖਣਾ ਦਾ ਲੱਖ ਰੁਪਿਆ ਗਿਣੀ ਹੈ ਨਾ।
ਹਾਂਜੀ।
ਪੂਰੀ ਮੈਂ ਵੇਖਣੀ ਪੈਂਦੀ, ਮੰਨ ਲਓ ਹੁਣ ਆ ਜਗ੍ਹਾ ਬਣਾਈ ਹੈ ਹਨਾ।
ਹਾਂਜੀ ਹਾਂਜੀ।
ਲੱਖ ਰੁਪਿਆ ਹੀ ਖਰਚਣ ਡੇ ਆ।
ਹਾਂਜੀ।
ਮਹੀਂ ਨਾ ਵਿਕੇ।
ਹਾਂਜੀ।
ਇਹ ਕਿਹੜਾ ਖੋਟੀ ਲਿਆਵਣੀ।
ਨਹੀਂ ਨਹੀਂ।
ਵੀ ਮਹੀਂ 10-12 ਲੀਟਰ ਦੁੱਧ ਵਧੀਆ ਦਵੇ ਠੰਡਾ ਕਰਕੇ।
ਫੇਰ ਹੀ ਵੀਰ ਜੀ ਪੱਲਾ ਫੜਾਉਂਦੀ ਮੈਂ।
12 ਲੀਟਰਾਂ ਤੋਂ ਮਹੀਂ ਤਾਂ ਜਾਵੇ ਨਾ, ਲੱਖ ਤੋਂ ਜਿਹੜੀ ਤਾਂ ਮਹੀਂ ਲਈਦੀ ਆ।
ਹਾਂਜੀ।
ਫਿਰ ਪੈਸੇ ਪੂਰੇ ਨਹੀਂ, ਲੱਖ ਰੁਪਿਆ ਲਾਇਆ ਹੋਵੇ ਤੇ ਦੁੱਧ ਮਹੀਂ ਦਵੇ 6 ਕਿਲੋ।
ਨਹੀਂ ਨਹੀਂ, ਇਹ ਤਾਂ ਗੱਲ ਹੈਗੀ।
ਤੇ ਲੱਤਾਂ ਆਈਆਂ ਮਾਰੇ ਗਾੜੀਆਂ।
ਹਾਂਜੀ।
ਪੂਰੀ ਮਹੀਂ ਲਿਆਉਣੀ ਪੈਂਦੀ ਸੋਚ ਸਮਝ ਕੇ।
ਤੇ ਵੀਰ ਜੀ ਇਹਦਾ ਕੀ ਰੇਟ ਜੇ?
ਵੰਡ ਪੱਠਾ ਬੜਾ ਮਹਿੰਗਾ ਹੈ।
ਰੇਟ ਇਹਦਾ ਕੀ ਜੋ?
ਇਹ ਮਹੀਂ ਦੇ ਦਾਂਗੇ ਹਾਂ ਨਾ 95,000।
95 ਦੀ ਕਰ ਦੋਗੇ ਮਾਣ ਤਾਣ?
ਹਾਂਜੀ। ਮਾਨਦਾਨ ਕਰਨਾ ਜੀ।
ਚੱਲ ਛੱਡ ਦਿਓ, ਆਇਆ ਕੋਈ ਵੀਰ। ਤੇ ਆਪਣਾ ਐਡਰੈਸ, ਪਿੰਡ, ਨਾਂ ਦੱਸ ਦਿਆ ਕਰੋ ਵੀਰ ਜੀ।
ਦੋ ਹੀ 2000 ਛੱਡ ਦਾਂਗੇ, 93,000 ਦੀ ਮਹੀਂ ਦੇ ਦਾਂਗੇ ਵੀਰ।
ਚਲੋ ਠੀਕ ਹੈ ਜੀ।
ਐਡਰੈਸ ਆਪਣਾ ਪਿੰਡ ਪੰਧੇਰ, ਜ਼ਿਲ੍ਹਾ ਅੰਮ੍ਰਿਤਸਰ, ਫਤਿਹਗੜ੍ਹ ਚੂੜੀਆਂ ਸਾਨੂੰ ਹੈਗਾ 3 ਕਿਲੋਮੀਟਰ, ਮਜੀਠਾ 8 ਕਿਲੋਮੀਟਰ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਹਾਂਜੀ। ਹਾਂਜੀ।
ਨੰਬਰ ਹੈਗਾ 98146 24311, 9815097203।
ਹਾਂਜੀ।
ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ ਕਰੋ।
ਠੀਕ ਹੈ ਵੀਰ, ਸਤਿ ਸ਼੍ਰੀ ਅਕਾਲ।
ਠੀਕ, ਸਤਿ ਸ਼੍ਰੀ ਅਕਾਲ।